Nagra Rishte Junction channel ਵੱਲੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਤੇ ਆਪ ਜੀ ਨੂੰ ਬੇਨਤੀ ਹੈ ਵੀ ਸਾਡੀ ਵੀਡੀਓ ਦੇ ਵਿੱਚ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਨੇ, ਕਿਰਪਾ ਕਰਕੇ ਜਰੂਰ ਐਂਡ ਤੱਕ ਵੇਖਿਆ ਕਰੋ। ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਜੀ ਆਸਟ੍ਰੇਲੀਆ ਤੋਂ। ਨਾਈ ਸਿੱਖ ਲੜਕਾ, ਸਰਦਾਰ ਵੈਸ਼ਨੂ ਆ ਜੀ, ਪੱਗ ਬੰਨ੍ਹਦਾ ਲੜਕਾ ਹੈ। ਬਟਾਲਾ ਏਰੀਆ, ਆਸਟ੍ਰੇਲੀਆ ਲੜਕਾ ਹੈ। ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਦੋ ਇੰਚ ਕੱਦ, Master of Mechanical Engineering in Mechanical Design, University of Australia। ਲੜਕੇ ਦੀ ਮਾਸਟਰ ਡਿਗਰੀ ਕੀਤੀ ਹੋਈ ਹੈ ਜੀ ਮਕੈਨੀਕਲ ਡਿਜ਼ਾਈਨ ਦੀ ਆਸਟ੍ਰੇਲੀਆ ਯੂਨੀਵਰਸਿਟੀ ਤੋਂ। ਸਟੱਡੀ ਬੇਸ ਤੇ ਗਏ ਨੇ ਜੀ ਇਹ, ਪੀਆਰ ਵਾਸਤੇ ਇਹਨਾਂ ਦਾ ਅਪਲਾਈ ਕੀਤਾ ਹੋਇਆ। ਪਿਤਾ ਜੀ ਇਹਨਾਂ ਦੇ ਕੱਪੜੇ ਦਾ ਕਾਰੋਬਾਰ ਕਰਦੇ ਨੇ, ਦੋ ਭੈਣਾਂ ਨੇ, ਉਹ ਮੈਰਿਡ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need well educated family girl, preferably Australia P R, Melbourne, vegetarian girl, height must be five point six to five point eight, M B not contact। ਪੜ੍ਹੇ ਲਿਖੇ ਪਰਿਵਾਰ ਦੀ ਲੜਕੀ ਜਿਹੜੀ ਕਿ ਆਸਟ੍ਰੇਲੀਆ ਹੋਵੇ ਤੇ ਮੈਲਬੌਰਨ ਨੂੰ ਇਹ ਪ੍ਰੈਫਰ ਕਰਨਗੇ। ਵੈਸ਼ਨੂੰ ਹੋਣੀ ਚਾਹੀਦੀ ਹੈ ਲੜਕੀ, ਜਿਹਦਾ ਹਾਈਟ ਪੰਜ ਫੁੱਟ ਛੇ ਤੋਂ ਲੈ ਕੇ ਪੰਜ ਫੁੱਟ ਅੱਠ ਤੱਕ ਹੋਵੇ। ਮੈਰਿਜ ਬਿਊਰੋ ਵਾਲੇ ਕਹਿੰਦੇ ਸੰਪਰਕ ਨਾ ਕਰਨ। ਇਸ ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਜੀ ਕੈਨੇਡਾ ਤੋਂ। ਮਜ਼੍ਹਬੀ ਸਿੱਖ ਲੜਕਾ, ਜਗਰਾਉਂ, ਪੀਆਰ ਕੈਨੇਡਾ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਮਾਤਾ ਪਿਤਾ ਦਾ ਇਕੱਲਾ ਬੇਟਾ। Need P R girl from Canada, no caste bar। ਲੜਕੀ ਕੈਨੇਡਾ ਦੀ ਪੀਆਰ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਸ ਪਰਿਵਾਰ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ ਆ। ਬਿਨੇ ਪ੍ਰਤਾਪ ਸਿੰਘ, ਜੱਟ ਸਿੱਖ ਲੜਕਾ, ਟਿਵਾਣਾ ਗੋਤ, ਫਤਿਹਗੜ੍ਹ ਸਾਹਿਬ ਏਰੀਆ, ਉੱਨੀ ਸੌ ਚੁਰਾਨਵੇਂ date of birth, B B A and diploma ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਸੈਲਫ ਇੰਪਲਾਇਡ ਨੇ, ਆਪਣਾ ਕਾਰੋਬਾਰ ਹੈ ਇਹਨਾਂ ਦਾ।
ਇਹ ਕਮਰਸ਼ੀਅਲ ਬਿਲਡਿੰਗ ਦੇ ਵਿੱਚ ਇਨਸੂਲੇਸ਼ਨ ਫਿੱਟ ਕਰਦੇ ਨੇ ਜੀ। ਇੱਕ ਭੈਣ ਇਹਨਾਂ ਦੇ, ਇਹ ਮਾਤਾ ਜੀ ਅਤੇ ਛੋਟੀ ਭੈਣ ਦੇ ਨਾਲ ਇਹ ਲੜਕਾ ਕੈਨੇਡਾ ਵਿਖੇ ਰਹਿ ਰਿਹਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need P R girl from Canada, permanent marriage or contract marriage। ਲੜਕੀ ਕੈਨੇਡਾ ਦੀ ਪੀਆਰ ਹੋਵੇ, ਉਹ ਪੱਕਾ ਵਿਆਹ ਵੀ ਕਰ ਸਕਦੇ ਨੇ ਜਾਂ ਫਿਰ ਕੰਟਰੈਕਟ ਮੈਰਿਜ ਵੀ ਕਰ ਸਕਦੇ ਨੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ ਆ। ਵਰਿੰਦਰ ਸਿੰਘ ਜੱਟ ਸਿੱਖ ਲੜਕਾ, ਬਾਜਵਾ ਗੋਤ, ਲੁਧਿਆਣਾ ਏਰੀਆ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਦਸ ਪਲੱਸ ਟੂ ਕੀਤੀ ਹੋਈ ਆ, ਵਰਕ ਪਰਮਿਟ ਤੇ ਸਰੀ ਕੈਨੇਡਾ ਵਿਖੇ ਨੇ ਇਹ। ਪਿਤਾ ਜੀ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। ਸ਼ਹਿਰੀ ਪ੍ਰਾਪਰਟੀ ਇਹਨਾਂ ਕੋਲ ਹੈ ਤੇ ਉਹਦਾ ਰੈਂਟ ਆ ਰਿਹਾ ਜੀ। ਦੋ ਲੱਖ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need beautiful and educated girl। ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਇਹਦਾ ਨੰਬਰ ਚੱਲ ਰਿਹਾ ਜੀ, ਲੋੜਵੰਦ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਕੀਰਤ ਸਿੰਘ ਜੱਟ ਸਿੱਖ ਲੜਕਾ, ਰੋਪੜ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਟੂ ਕੀਤੀ ਹੋਈ ਆ, ਆਈਟੀਆਈ ਇੰਸਟਰੂਮੈਂਟ ਮਕੈਨੀਕਲ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪ੍ਰਾਈਵੇਟ ਕੰਪਨੀ ਮੋਹਾਲੀ ਵਿਖੇ ਇਹ ਜੌਬ ਕਰਦੇ ਨੇ। ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਭੈਣ ਮੈਰਿਡ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਇਹ ਲੜਕੀ ਦਾ ਜੀ ਕੈਨੇਡਾ ਤੋਂ, ਜੱਟ ਸਿੱਖ ਲੜਕੀ, ਗਰੇਵਾਲ ਗੋਤ, ਖਰੜ, ਮੋਹਾਲੀ area, citizen Canada, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ, ਦਸ ਪਲੱਸ ਟੂ ਕਨਵੈਂਟ ਸਕੂਲ ਤੋਂ ਕੀਤੀ ਹੋਈ ਇਹਨਾਂ ਦੀ, ਬੀਟੈਕ ਇਹਨਾਂ ਦੀ computer engineering computer and electronics communication ਦੀ ਕੀਤੀ ਹੈ ਬੀਟੈਕ ਇਹਨਾਂ ਦੀ ਜੀ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਚਾਲੀ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਮਾਲਕ ਨੇ ਚਾਲੀ ਏਕੜ ਦੇ ਇਹ ਇਹਨਾਂ ਦੇ ਫਾਦਰ ਸਾਹਿਬ। ਭਰਾ ਇਹਨਾਂ ਦਾ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਲੜਕਾ, ਸਿਟੀਜ਼ਨ, ਪੀਆਰ, ਵਰਕ ਪਰਮਿਟ ਕਿਸੇ ਵੀ ਸਟੇਟ ਤੇ ਇਹਨਾਂ ਤਿੰਨਾਂ ਚੋਂ ਕੈਨੇਡਾ ਹੋਵੇ ਅਤੇ ਬਾਰਾਂ ਪੰਦਰਾਂ ਏਕੜ ਉਹਨਾਂ ਕੋਲੇ ਪ੍ਰਾਪਰਟੀ ਹੋਵੇ। ਇਹਨਾਂ ਦੀ ਬੇਨਤੀ ਹੈ ਵੀ ਦਸ ਏਕੜ ਤੋਂ ਘੱਟ ਵਾਲੇ ਬਿਲਕੁਲ ਸੰਪਰਕ ਨਾ ਕਰਨ, ਮੈਰਿਜ ਬਿਊਰੋ ਵਾਲੇ ਬਿਲਕੁਲ ਟੈਲੀਫੋਨ ਨਾ ਕਰਨ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਪਟਿਆਲਾ area, ਪੀਆਰ ਕੈਨੇਡਾ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਮਾਤਾ ਪਿਤਾ ਦਾ ਇਕੱਲਾ ਬੇਟਾ, ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਜਿਸ ਦਾ ਕੱਦ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਸਰਦਾਰ ਹੈ ਜੀ, ਪੱਗ ਬੰਨ੍ਹਦਾ, ਖੰਗੂੜਾ ਗੋਤ ਆ, ਰਾਏਕੋਟ, ਲੁਧਿਆਣਾ ਏਰੀਆ। ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਅੱਠ ਇੰਚ ਕੱਦ ਆ, ਦਸ ਪਲੱਸ ਟੂ ਕੀਤੀ ਹੋਈ ਆ, ਆਈਟੀਆਈ ਕੀਤੀ ਹੋਈ ਆ। ਇਹ ਪਲੰਬਰ ਦਾ ਕੰਮ ਕਰਦੇ ਹਨ। ਮਿਹਨਤੀ ਲੜਕਾ। ਦੋ ਭੈਣਾਂ ਕੈਨੇਡਾ ਨੇ, ਮਾਤਾ ਪਿਤਾ ਦਾ ਵੀ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਜ਼ਮੀਨ ਇੱਕ ਕਿੱਲਾ, ਇੱਕ ਏਕੜ। ਸਰਦੇ ਪੁੱਜਦੇ ਘਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਹੈ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇੱਕ ਇੰਡੀਆ ਦਾ ਨੰਬਰ ਆ, ਦੂਸਰਾ ਕੈਨੇਡਾ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਲੜਕੀ ਦਾ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਐਮਬੀਏ ਫਾਈਨਾਂਸ ਇਹਨਾਂ ਦਾ ਕੁਆਲੀਫਿਕੇਸ਼ਨ ਹੈ ਜੀ। ਕੰਮ ਕਰਦੇ ਨੇ ਇਹ working as senior accounts receivable coordinator ਦੇ ਤੌਰ ਤੇ ਕੰਮ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕਾ ਅੰਮ੍ਰਿਤਸਰ ਸਿਟੀ ਤੋਂ ਹੋਵੇ, ਬਰਾਬਰ ਦੀ ਕੁਆਲੀਫਿਕੇਸ਼ਨ ਹੋਵੇ, ਐਮਬੀਏ ਕੀਤੀ ਹੋਵੇ, ਬੀਸੀਏ ਕੀਤੀ ਹੋਵੇ, ਬੀਬੀਏ ਕੀਤੀ ਹੋਵੇ ਜਾਂ ਫਿਰ IT diploma ਵਗੈਰਾ ਉਹਨਾਂ ਦੀ ਕੁਆਲੀਫਿਕੇਸ਼ਨ ਹੋ ਸਕਦੀ ਆ। ਪੀਆਰ ਕੈਨੇਡਾ ਹੋਵੇ, ਕੱਦ ਪੰਜ ਫੁੱਟ ਸੱਤ ਇੰਚ ਦੇ ਕਰੀਬ ਹੋਵੇ, ਕਹਿੰਦੇ ਜ਼ਿਆਦਾ ਨਾ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਜੋ ਇਹ ਰਿਸ਼ਤੇ ਦੇ ਚਾਹਵਾਨ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਫਰੀਦਕੋਟ area, Canada PR, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਕੈਨੇਡਾ ਵਿੱਚ ਆਪਣੀ ਕੰਸਟਰਕਸ਼ਨ ਕੰਪਨੀ ਇਹਨਾਂ ਦੀ ਜੀ। ਸਾਰਾ ਪਰਿਵਾਰ ਇਹਨਾਂ ਦਾ ਕੈਨੇਡਾ ਵਿਖੇ ਆ। ਆਪਣਾ ਵੱਡਾ ਘਰ ਆ ਕੈਨੇਡਾ ਵਿੱਚ। ਚਾਰ ਏਕੜ ਇਹਨਾਂ ਕੋਲੇ ਇੰਡੀਆ ਦੇ ਵਿੱਚ ਸ਼ਹਿਰੀ ਪ੍ਰਾਪਰਟੀ ਆ, ਜਿਹਦੀ ਲਗਭਗ ਅੱਠ ਕਰੋੜ ਵੈਲਿਊ ਆ, market value. Need well educated, decent, beautiful girl ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਜੱਟ ਸਿੱਖ ਲੜਕਾ, ਕਾਹਲੋਂ ਗੋਤ, ਅੰਮ੍ਰਿਤਸਰ ਸਾਹਿਬ, ਪੀਆਰ ਕੈਨੇਡਾ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਮਕੈਨੀਕਲ ਇੰਜੀਨੀਅਰਿੰਗ ਬਰੈਂਪਟਨ ਕੈਨੇਡਾ ਤੋਂ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਵੈਲ ਸੈਟਲਡ ਨੇ, ਦੋ ਭੈਣਾਂ ਮੈਰਿਡ ਨੇ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need well qualified and beautiful girl from Canada or India near Amritsar Sahib, M B not contact. ਵਧੀਆ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਲੜਕੀ ਕੈਨੇਡਾ ਤੋਂ ਹੋਵੇ, ਜੇਕਰ ਪੜ੍ਹੀ ਲਿਖੀ ਲੜਕੀ ਵੈਲ ਕੁਆਲੀਫਾਈਡ ਹੈ, ਇੰਡੀਆ ਤੋਂ ਹੋਵੇ, ਤਾਂ ਅੰਮ੍ਰਿਤਸਰ ਦੇ ਨੇੜੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਮੈਰਿਜ ਬਿਊਰੋ ਵਾਲੇ ਕਹਿੰਦੇ ਦੂਰ ਰਹਿਣ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਜਲੰਧਰ ਏਰੀਆ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਛੇ ਫੁੱਟ ਤਿੰਨ ਇੰਚ ਕੱਦ ਆ ਬੇਟੇ ਦਾ, ਸਵਾ ਛੇ ਫੁੱਟ ਕਹਿੰਦੇ। ਸਟੱਡੀ ਬਿਜ਼ਨਸ ਮੈਨੇਜਮੈਂਟ ਨਿਊਜ਼ੀਲੈਂਡ ਤੋਂ ਕੀਤੀ ਇਹਨਾਂ ਨੇ। ਅੱਜ ਕੱਲ੍ਹ ਇਹ ਯੂ ਐਸ ਏ ਵਿੱਚ ਰਹਿ ਰਹੇ ਨੇ। ਭੈਣ ਮੈਰਿਡ ਆ ਆਸਟ੍ਰੇਲੀਆ। ਇਹਨਾਂ ਦੀ ਇੱਛਾ ਜੀ ਕੀ ਹੈ, ਇਹਨਾਂ ਦੀ ਰਿਕੁਆਇਰਮੈਂਟ ਆ: Need qualified and beautiful girl, has height five point seven inch. ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਜਿਹਦਾ ਕੱਦ ਪੰਜ ਫੁੱਟ ਸੱਤ ਇੰਚ ਦੇ ਕਰੀਬ ਹੋਵੇ। ਲੜਕੀ ਯੂ ਐਸ ਏ ਜਾਂ ਆਸਟ੍ਰੇਲੀਆ ਤੋਂ ਹੋ ਸਕਦੀ ਆ, ਪਰੰਤੂ ਜੇਕਰ ਇੰਡੀਆ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਹੋਵੇ, ਉਹ ਵੀ ਜ਼ਰੂਰ ਕਹਿੰਦੇ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ ਲੜਕੀ ਦਾ। ਜੱਟ ਸਿੱਖ ਲੜਕੀ, ਢਿੱਲੋਂ ਗੋਤ, ਲੁਧਿਆਣਾ ਏਰੀਆ, ਪੀਆਰ ਕੈਨੇਡਾ, ਬਾਈ ਗਿਆਰਾਂ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਤਿੰਨ ਇੰਚ ਕੱਦ ਆ। ਕੌਣ ਕਨਵੈਂਟ ਐਜੂਕੇਟਡ ਆ ਲੜਕੀ ਇਹ। ਇੱਕ ਭਰਾ, ਦੋ ਭੈਣਾਂ ਨੇ ਇਹ ਤੇ ਭੈਣ ਮੈਰਿਡ ਆ Canada. Well qualified and handsome ਲੜਕੇ ਦੀ ਕਹਿੰਦੇ ਜ਼ਰੂਰਤ ਆ। ਲੜਕਾ ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖੇ ਲੜਕੇ ਦੀ ਜ਼ਰੂਰਤ ਆ, ਨਸ਼ਾ ਰਹਿਤ ਹੋਵੇ, ਵਧੀਆ ਆਪਣਾ ਕਾਰੋਬਾਰੀ ਹੋਵੇ ਜਾਂ ਫਿਰ ਘੱਟੋ ਘੱਟ ਚਾਲੀ ਏਕੜ ਕਹਿੰਦੇ ਪ੍ਰਾਪਰਟੀ ਹੋਵੇ। ਖੰਨਾ, ਸਮਰਾਲਾ, ਜਗਰਾਉਂ, ਲੁਧਿਆਣਾ ਏਰੀਏ ਤੋਂ ਹੀ ਰਿਸ਼ਤਾ ਵਿਚਾਰਿਆ ਜਾਵੇਗਾ, ਦੂਰ ਵਾਲੇ ਸੰਪਰਕ ਨਾ ਕਰਨ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲੇ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਦੁਬਈ ਤੋਂ। ਜਗਮੀਤ ਸਿੰਘ, ਜੱਟ ਸਿੱਖ ਲੜਕਾ, ਸਿੱਧੂ ਗੋਤ, ਰਾਏਕੋਟ, ਲੁਧਿਆਣਾ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਦਸ ਪਲੱਸ ਟੂ ਕੀਤੀ ਹੋਈ ਹੈ ਜੀ। ਸੱਤ ਸਾਲਾਂ ਤੋਂ ਦੁਬਈ ਵਿੱਚ ਇਹ ਡਰਾਈਵਰ ਦੇ ਤੌਰ ਤੇ ਆਪਣਾ ਜੌਬ ਕਰ ਰਹੇ ਨੇ। ਪੈਂਹਠ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਚਾਰ ਭੈਣਾਂ ਨੇ, ਚਾਰੇ ਮੈਰਿਡ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂਕੇ ਤੋਂ। ਜੱਟ ਸਿੱਖ ਲੜਕਾ, ਕਪੂਰਥਲਾ ਏਰੀਆ, ਯੂਕੇ ਸਿਟੀਜ਼ਨ, ਇਕੱਤੀ ਸਾਲ ਉਮਰ, ਪੰਜ ਫੁੱਟ ਨੌਂ ਇੰਚ ਕੱਦ, ਬੀਐਸਸੀ ਫਾਰਮਾਸਿਊਟੀਕਲ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇੰਗਲੈਂਡ ਵਿੱਚ ਵਧੀਆ ਜੌਬ ਕਰਦੇ ਨੇ। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਅਤੇ ਯੂਕੇ ਵਿੱਚ ਵੈਲ ਸੈਟਲਡ ਆ। ਇੱਕ ਛੋਟਾ ਭਰਾ ਇਹਨਾਂ ਦੇ। ਬਾਰਾਂ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਹੈ ਇੰਡੀਆ ਦੇ ਵਿੱਚ। ਪੜ੍ਹੀ ਲਿਖੀ, ਸੋਹਣੀ ਸੁਨੱਖੀ, ਅੰਮ੍ਰਿਤਧਾਰੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਸੋਹਿਤ ਦੂਆ ਖੱਤਰੀ ਹਿੰਦੂ ਲੜਕਾ, ਹੁਸ਼ਿਆਰਪੁਰ ਏਰੀਆ, ਤੀਹ ਸੱਤ ਸਤਾਨਵੇਂ, ਦੋ ਵੱਜ ਕੇ ਦੋ ਮਿੰਟ ਸ਼ਾਮ ਦਾ ਬਰਥ ਆ ਲੜਕੇ ਦਾ, ਪੰਜ ਫੁੱਟ ਸੱਤ ਇੰਚ ਕੱਦ ਆ। ਕੁਆਲੀਫਿਕੇਸ਼ਨ ਦੇ ਇਹਨਾਂ ਦੀ ਹੈ ਜੀ Associate of Arts degree general Canada ਤੋਂ। ਇਹ ਲੜਕਾ P R Canada, overseas citizen India. Canada ਦਾ ਪੀਆਰ ਆ ਤੇ ਓਵਰਸੀਜ਼ ਸਿਟੀਜ਼ਨ ਹੈਗਾ ਇਹ ਇੰਡੀਆ ਤੋਂ। ਆਪਣੀ ਇਹ ਇਹਨਾਂ ਦੀ ਕੰਸਟਰਕਸ਼ਨ ਕੰਪਨੀ ਆ ਕੈਨੇਡਾ ਦੇ ਵਿੱਚ, ਹੈਲੀਫੈਕਸ, ਨੋਵਾ ਸਕੋਟੀਆ। ਭਰਾ ਉਹਨਾਂ ਦਾ ਪੀਆਰ ਕੈਨੇਡਾ, ਪਿਓਰ ਵੈਸ਼ਨੂ ਫੈਮਿਲੀ ਹੈ ਜੀ ਇਹ। ਇਹਨਾਂ ਦੀ ਰਿਕੁਆਇਰਮੈਂਟ ਆ need well qualified and beautiful girl from Hindu Khatri family। ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਲੜਕੀ ਹਿੰਦੂ ਪਰਿਵਾਰ ਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੋਹਾਲੀ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਐਮਏ ਸੋਸ਼ੀਓਲੋਜੀ ਕੁਆਲੀਫਿਕੇਸ਼ਨ ਆ। ਪੰਜਾਬ ਪੁਲਿਸ ਦੇ ਵਿੱਚ ਇਹ ਸਰਕਾਰੀ ਜੌਬ ਕਰਦੇ ਨੇ। ਚੌਦਾਂ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਭੈਣ ਮੈਰਿਡ ਆ। ਲੜਕੀ ਸੋਹਣੀ ਸੁਨੱਖੀ ਹੋਵੇ ਤੇ ਸਰਕਾਰੀ ਜੌਬ ਕਰਦੀ ਹੋਵੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਸਿੱਧੂ ਗੋਤ, ਮੋਗਾ area, on study base Canada. Student ਵੀਜ਼ੇ ਤੇ ਕੈਨੇਡਾ ਗਈ ਹੋਈ ਲੜਕੀ ਇਹ ਮੋਗਾ ਏਰੀਆ ਨਾਲ ਸੰਬੰਧ ਰੱਖਦੀ ਆ, ਸਿੱਧੂ ਗੋਤ ਆ। ਇਹ ਲੜਕੀ ਕਹਿੰਦੇ ਵੀ ਅੰਮ੍ਰਿਤਧਾਰੀ ਆ, ਨਿਤਨੇਮ ਦੀ ਗੁਰਬਾਣੀ ਕੰਠ ਆ ਇਹਨਾਂ ਦੇ। ਹਰ ਰੋਜ਼ ਇਹ ਨਿਤਨੇਮੀ ਆ ਗੁਰਬਾਣੀ ਦੀ, ਪੰਜੇ ਬਾਣੀਆਂ ਦੀ। ਦਸਤਾਰਧਾਰੀ ਲੜਕੀ ਆ। ਹਰ ਰੋਜ਼ ਇਹ ਦਸਤਾਰ ਸਜਾ ਕੇ ਰੱਖਦੇ ਨੇ ਤੇ ਪੰਜਾਂ ਬਾਣੀਆਂ ਦਾ ਪਾਠ ਕਰਦੇ ਨੇ। ਆਪ ਇਹ ਲੜਕੀ ਅੰਮ੍ਰਿਤਧਾਰੀ ਆ। ਉੱਨੀ ਸੌ ਪਚਾਨਵੇਂ ਇਹਨਾਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਆ। ਭਰਾ ਇਹਨਾਂ ਦਾ ਅਨਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ ਅੰਮ੍ਰਿਤਧਾਰੀ ਸੋਹਣਾ ਸੁਨੱਖਾ ਲੜਕਾ, ਪੀਆਰ ਕੈਨੇਡਾ ਜਾਂ ਵਰਕ ਪਰਮਿਟ ਕੈਨੇਡਾ ਤੇ ਹੋਵੇ ਅਤੇ ਉਹਨਾਂ ਕੋਲ ਚਾਰ ਏਕੜ ਤੋਂ ਲੈ ਕੇ ਪੰਦਰਾਂ ਏਕੜ ਤੱਕ ਪ੍ਰਾਪਰਟੀ ਹੋਵੇ। ਸਕਰੀਨ ਤੇ ਇਹਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇਹ ਵੀ ਕੈਨੇਡਾ ਤੋਂ ਆ। ਜੱਟ ਸਿੱਖ ਲੜਕਾ, ਮਾਨ ਗੋਤ, ਰਾਏਕੋਟ, ਲੁਧਿਆਣਾ area, Canada P R, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ ਕੀਤੀ ਹੋਈ ਹੈ ਇਹਨਾਂ ਦੀ ਜੀ। ਭੈਣ ਮੈਰਿਡ ਆ, ਪੀਆਰ ਕੈਨੇਡਾ, ਪ੍ਰਾਪਰਟੀ ਤਿੰਨ ਏਕੜ ਆ। Need educated and beautiful girl, B S C nursing। B S C nursing ਜਿਹੜੀ ਲੜਕੀ ਦੀ ਕੀਤੀ ਹੋਵੇ, ਸੋਹਣੀ ਸੁਨੱਖੀ ਹੋਵੇ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਾਸ਼ਪ ਰਾਜਪੂਤ ਲੜਕਾ, ਪਿਹੋਵਾ, ਹਰਿਆਣੇ ਤੋਂ, ਅਠਾਈ ਸਾਲ ਉਮਰ, ਪੰਜ ਫੁੱਟ ਪੰਜ ਇੰਚ ਕੱਦ, ten plus two, medical diploma electrical engineering, B A, I T I electrician, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਪੀਐਸਪੀਸੀਐਲ ਦੇ ਵਿੱਚ ਸਰਕਾਰੀ ਜੌਬ ਕਰਦੇ ਨੇ। ਦੋ ਸਾਲਾਂ ਦੀ ਇਹਨਾਂ ਦੀ ਸਰਵਿਸ ਹੋ ਗਈ। ਪਿਤਾ ਇਹਨਾਂ ਦਾ ਬਿਜ਼ਨਸਮੈਨ ਹੈ, ਸ਼ਹਿਰ ਵਿੱਚ ਆਪਣੀ ਦੁਕਾਨ ਆ। ਪੜ੍ਹੀ ਲਿਖੀ, ਸੋਹਣੀ ਸੁਨੱਖੀ, ਸਰਕਾਰੀ ਜੌਬ ਕਰਦੀ ਲੜਕੀ ਦੀ ਜ਼ਰੂਰਤ ਆ। ਮੈਰਿਜ ਬਿਊਰੋ ਵਾਲੇ ਕਹਿੰਦੇ ਮੁਆਫ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਹੁਸ਼ਿਆਰਪੁਰ ਤੋਂ, ਦੀਕਸ਼ਾ ਮਜ਼੍ਹਬੀ ਲੜਕੀ, ਹੁਸ਼ਿਆਰਪੁਰ area, on work permit Canada, ਤੀਹ ਅੱਠ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, B S C nursing, palliative care nursing, leadership and management, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਪਿਤਾ ਜੀ ਸਰਕਾਰੀ ਜੌਬ ਕਰਦੇ ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ, ਭਰਾ ਗਵਰਨਮੈਂਟ ਜੌਬ ਕਰਦੇ ਨੇ ਕੈਨੇਡਾ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਆ ਜੀ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਪੀਆਰ ਲੜਕਾ ਕੈਨੇਡਾ ਤੋਂ ਹੋਵੇ। ਇਹਨਾਂ ਨੂੰ ਪੀਆਰ ਲੜਕੀ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਲੜਕਾ, ਮੋਗਾ ਏਰੀਆ, ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ। ਇਹ ਲੜਕਾ ਤਲਾਕਸ਼ੁਦਾ ਜੀ। ਬੀ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਲਿਮਟਿਡ ਕੰਪਨੀ ਚੰਡੀਗੜ੍ਹ ਵਿੱਚ ਇਹ ਜੌਬ ਕਰਦੇ ਨੇ। ਪੰਜਾਹ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਇਨਕਮ ਆ। ਭੈਣ ਮੈਰਿਡ ਆ, ਸਿਟੀਜ਼ਨ ਆਸਟ੍ਰੇਲੀਆ, ਇੱਕ ਇਹਨਾਂ ਦੇ ਭਰਾ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਹੋ ਸਕਦੀ ਆ, ਪਰੰਤੂ ਕਹਿੰਦੇ ਬੱਚਾ ਨਾ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਨਜੀਤ ਸਿੰਘ ਮਜ਼੍ਹਬੀ ਸਿੱਖ ਲੜਕਾ, ਬਟਾਲਾ ਏਰੀਆ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਦਸ ਪਲੱਸ ਟੂ ਗ੍ਰੈਜੂਏਸ਼ਨ ਨੇ, ਅੰਮ੍ਰਿਤਧਾਰੀ ਪਰਿਵਾਰ ਆ, ਗਵਰਨਮੈਂਟ ਜੌਬ ਕਰਦੇ ਨੇ ਇਹ ਇੰਡੀਅਨ ਨੇਵੀ ਦੇ ਵਿੱਚ, ਭਰਾ ਇਹਨਾਂ ਦਾ ਕੈਨੇਡਾ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਆ, ਸਰਕਾਰੀ ਜੌਬ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ ਇਹਨਾਂ ਦਾ, ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਹੈਗਾ ਬਹਿਰੀਨ, ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਗ੍ਰੈਜੂਏਟ ਨੇ ਜੀ ਇਹ। ਬਹਿਰੀਨ ਵਿੱਚ ਬਹੁਤ ਵਧੀਆ ਜੌਬ ਕਰਦੇ ਨੇ। ਚਾਰ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਇਹਨਾਂ ਦੀ ਖੇਤੀਬਾੜੀ ਕਰਦੇ ਨੇ। ਵਧੀਆ ਕੋਠੀ ਆ ਘਰੇ।
ਆਪਣੇ ਪਿੰਡ ਵਿੱਚ। ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਇੱਕ ਕੈਨੇਡਾ ਦਾ ਤੇ ਇੱਕ ਇੰਡੀਆ ਦਾ ਨੰਬਰ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਹੁਸ਼ਿਆਰਪੁਰ ਤੋਂ। ਸਿਮਰ ਸਿੰਘ, ਕਲਸੀ ਗੋਤ, ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਪੱਚੀ ਇੱਕ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੇ ਦਾ। Diploma in mechanical engineer diploma in mechanical engineering, CAD, CAM, C N C ਇਹ ਕੋਰਸ ਇਹਨਾਂ ਦੇ ਕੀਤੇ ਹੋਏ ਨੇ ਜੀ। Working in reputed firm, getting good salary. ਵਧੀਆ ਇੱਕ ਨਾਮੀ ਫਰਮ ਦੇ ਵਿੱਚ ਇਹ ਕੰਮ ਕਰਦੇ ਨੇ, ਵਧੀਆ ਸੈਲਰੀ ਲੈ ਰਹੇ ਨੇ। ਪਿਤਾ ਜੀ ਇਹਨਾਂ ਦੇ ਬਤੌਰ ਲੈਕਚਰਰ ਰਿਟਾਇਰਡ ਨੇ, ਮਾਤਾ ਜੀ ਬਤੌਰ ਗਵਰਨਮੈਂਟ ਟੀਚਰ ਰਿਟਾਇਰ ਨੇ। ਇੱਕ ਇਹਨਾਂ ਦੇ ਭੈਣ ਆ। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਕਸ਼ੇ ਅਰੋੜਾ, ਉਰਮਰ ਟਾਂਡਾ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ, ਰਾਧਾ ਸੁਆਮੀ ਪਰਿਵਾਰ ਆ। ਕੰਮ ਕਰਦੇ ਨੇ ਇਹ ਜੀ bike repair, spare, sale and purchase. Motorcycle ਸਕੂਟਰਾਂ ਦਾ ਸਮਾਨ ਵੇਚਦੇ ਨੇ, ਰਿਪੇਅਰ ਕਰਦੇ ਨੇ ਅਤੇ ਮੋਟਰਸਾਈਕਲ ਸਕੂਟਰਾਂ ਦੀ ਸੇਲ ਤੇ ਪਰਚੇਜ ਦਾ ਕੰਮ ਕਰਦੇ ਨੇ। ਭੈਣ ਇਹਨਾਂ ਦੀ ਕੈਨੇਡਾ, ਭਰਾ ਮੈਰਿਡ ਆ। ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਸਿੱਖ ਲੜਕਾ, ਚਾਵਲਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਪਣਾ ਘਰ ਆ ਅਤੇ ਆਪਣੀ ਕਰਿਆਨੇ ਦੀ ਦੁਕਾਨ ਆ ਇਹਨਾਂ ਦੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਅੰਮ੍ਰਿਤਸਰ ਸਾਹਿਬ ਤੋਂ, ਇਹ ਦੋਨੇ ਭਰਾ ਨੇ। ਖੱਤਰੀ ਸਿੱਖ ਲੜਕਾ, ਚਾਵਲਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਅਠਾਸੀ date of birth, ten plus two qualification, private job ਕਰਦੇ ਨੇ, ਗੁੱਡ ਇਨਕਮ ਆ, ਆਪਣਾ ਮਕਾਨ ਆ ਅੰਮ੍ਰਿਤਸਰ ਸਾਹਿਬ ਦੇ ਵਿੱਚ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਦੀਪ ਸਿੰਘ, ਜੱਟ ਸਿੱਖ ਲੜਕਾ, ਬੱਲ ਗੋਤ, ਬਾਬਾ ਬਕਾਲਾ, ਅੰਮ੍ਰਿਤਸਰ ਸਾਹਿਬ ਤੋਂ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਇਹਨਾਂ ਨੇ ਸਟੱਡੀ ਸਟਾਰਟ ਕੀਤੀ ਹੋਈ ਹੈ ਬਿਜ਼ਨਸ ਮੈਨੇਜਮੈਂਟ ਦੀ ਵੈਨਕੂਵਰ, ਕੈਨੇਡਾ ਵਿਖੇ। ਇਹ ਲੜਕਾ ਡਾਈਵੋਰਸੀ ਹੈ ਜੀ। ਅੱਠ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ।
Need girl P R work permit from Canada, unmarried or divorcee. ਲੜਕੀ ਕੈਨੇਡਾ ਦੀ ਪੀਆਰ ਹੋਵੇ, ਪੜ੍ਹੀ ਲਿਖੀ ਹੋਵੇ, ਕੁਆਰੀ ਵੀ ਹੋ ਸਕਦੀ ਹੈ ਜਾਂ ਫਿਰ ਡਾਈਵੋਰਸੀ ਵੀ ਹੋ ਸਕਦੀ ਹੈ। ਸਕਰੀਨ ਤੇ ਇਹਨਾਂ ਨੰਬਰ ਚੱਲ ਰਿਹਾ ਜੀ, ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਢਿੱਲੋਂ ਗੋਤ, ਵੈਸ਼ਨੂ, ਮੋਗਾ ਏਰੀਆ। ਦੋ ਦਸ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਗ੍ਰੈਜੂਏਟ ਨੇ ਇਹ। ਇੱਕ ਭੈਣ, ਇੱਕ ਭਰਾ, ਭੈਣ ਕੈਨੇਡਾ, ਰਾਧਾ ਸੁਆਮੀ ਪਰਿਵਾਰ ਆ ਜੀ। ਨਾਨਕਾ ਪਰਿਵਾਰ ਇਹਨਾਂ ਦਾ ਕੈਨੇਡਾ ਵਿੱਚ ਵੈਲ ਸੈਟਲਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need boy from Canada P R, P R ਲੜਕਾ ਕੈਨੇਡਾ ਤੋਂ ਹੋਵੇ, ਇਹ ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਨੇ ਜੀ। ਵੇਰਵੇ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।